ਨੇ ਮੇਰਾ ਘਰ ਤਬਾਹ ਕਰ ਦੇਣਾ ਸੀ। ਜੇ ਬਾਈ ਚਾਂਸ ਮੇਰੇ ਬੱਚਿਆਂ ਦੇ ਗੋਲੀ ਵੱਜਦੀ, ਮੇਰਾ ਕੀ ਬਣਦਾ? ਪਹਿਲਾਂ ਤਾਂ ਵੱਡੇ ਗੇਟ ਵਿੱਚ ਦੀ ਆਏ, ਕਹਿੰਦੇ ਤੇਰੇ ਘਰ ਵਾਲੇ ਨੂੰ ਮਿਲਣਾ। ਮੈਂ ਕਿਹਾ ਵੀ ਉਹ ਹੈ ਨਹੀਂ ਘਰੇ, ਤੁਸੀਂ ਦੂਜੇ ਗੇਟ ਆ ਜਾਓ। ਮੁੜ ਕੇ ਉਹ ਦੂਜੇ ਗੇਟ ਆਏ, ਮੇਰਾ ਬੇਟਾ ਕੋਲੇ। ਮੈਂ ਕਿਹਾ ਜਾ ਗੇਟ ਖੋਲ੍ਹਿਆ ਜਾ ਕੇ ਕਮਾ। ਜਦੋਂ ਗੇਟ ਖੋਲ੍ਹਣ ਲੱਗਿਆ, ਮੈਂ ਤਾਂ ਆ ਕੇ ਕੁੱਤਿਆਂ ਨੂੰ ਰੋਟੀ ਪਾਉਣ ਲੱਗ ਗਈ ਤੇ ਉਹ ਕਹਿੰਦੇ ਉਹਨਾਂ ਨੇ ਇੱਕਦਮ ਫਾਇਰ ਕੀਤਾ। ਉਹ ਜਦੋਂ ਕੱਢਿਆ, ਮੇਰੇ ਬੇਟੇ ਨੂੰ ਪਤਾ ਲੱਗ ਗਿਆ, ਉਹਨੇ ਹੱਥ ਮਾਰਿਆ, ਹੱਥ ਮਾਰਿਆ, ਇੰਨੇ ਨੂੰ ਅਸੀਂ ਆ ਕੇ ਗੇਟ ਭੇੜਤਾ। ਉਹ ਮੇਰੇ ਸੀਰੀ ਤਾਂ ਵਿਚਾਰੇ ਉਹਦੇ ਵੱਜੀ ਗੋਲੀ। ਪਹਿਲਾਂ ਤਾਂ ਵੱਡੇ ਗੇਟ ਵਿੱਚ ਦੀ ਆਏ, ਕਹਿੰਦੇ ਤੇਰੇ ਘਰ ਵਾਲੇ ਨੂੰ ਮਿਲਣਾ। ਮੈਂ ਕਿਹਾ ਵੀ ਉਹ ਹੈ ਨਹੀਂ ਘਰੇ, ਤੁਸੀਂ ਦੂਜੇ ਗੇਟ ਆ ਜਾਓ। ਮੁੜ ਕੇ ਉਹ ਦੂਜੇ ਗੇਟ ਆਏ, ਮੇਰਾ ਬੇਟਾ ਕੋਲੇ। ਮੈਂ ਕਿਹਾ ਜਾ ਗੇਟ ਖੋਲ੍ਹਿਆ ਜਾ ਕੇ ਕਮਾ। ਜਦੋਂ ਗੇਟ ਖੋਲ੍ਹਣ ਲੱਗਿਆ, ਮੈਂ ਤਾਂ ਆ ਕੇ ਕੁੱਤਿਆਂ ਨੂੰ ਰੋਟੀ ਪਾਉਣ ਲੱਗ ਗਈ ਤੇ ਉਹ ਕਹਿੰਦੇ ਉਹਨਾਂ ਨੇ ਇੱਕਦਮ ਫਾਇਰ ਕੀਤਾ। ਉਹ ਜਦੋਂ ਕੱਢਿਆ, ਮੇਰੇ ਬੇਟੇ ਨੂੰ ਪਤਾ ਲੱਗ ਗਿਆ, ਉਹਨੇ ਹੱਥ ਮਾਰਿਆ, ਹੱਥ ਮਾਰਿਆ, ਇੰਨੇ ਨੂੰ ਅਸੀਂ ਆ ਕੇ ਗੇਟ ਭੇੜਤਾ। ਉਹ ਮੇਰੇ ਸੀਰੀ ਤਾਂ ਵਿਚਾਰੇ ਉਹਦੇ ਵੱਜੀ ਗੋਲੀ, ਪਤਾ ਨਹੀਂ ਕੀ ਹੋਇਆ, ਉਹ ਟਰੈਕਟਰ ਥੱਲੇ ਡਿੱਗ ਗਿਆ। ਮੇਰੇ ਆ ਗੇਟਾਂ ਦੇ ਵਿੱਚ ਦੀ ਵੱਜ ਕੇ ਮੇਰੇ ਗੋਲੀ ਇੱਥੇ ਵੱਜੀ।
ਕੌਣ ਸੀ, ਕੌਣ ਉਹ?
ਦੋ ਮੁੰਡੇ ਸੀਗੇ, ਮੈਨੂੰ ਨਹੀਂ ਪਤਾ, ਸਵਿਫਟ ਗੱਡੀ ਸੀ ਉਹਨਾਂ ਕੋਲੇ। ਦੋ ਸੀ ਮੁੰਡੇ, ਉਹਦੇ ਦਾੜ੍ਹੀ ਸੀ, ਦਾੜ੍ਹੀ ਸੀ ਇੱਦਾਂ, ਲੰਮਾ ਜਿਹਾ ਮੁੰਡਾ ਸੀਗਾ, ਦੇਖ ਕੇ ਮੈਂ ਪਹਿਚਾਣ ਲੂੰਗੀ।
ਤੁਹਾਡੇ ਨਾਲ ਕਿਸੇ ਕੋਈ ਰੰਜਿਸ਼ ਸੀ ਕੋਈ?
ਰੰਜਿਸ਼ ਸਾਡੇ ਨਾਲ ਹੈਗੀ ਤਾਂ ਹੈਗੀ ਆ ਬਾਈ, ਇਹ ਵਿਸਕੀ ਜਾਂ ਰੂਬਲ ਦੇ ਕੰਮ ਹੋ ਸਕਦੇ ਆ। ਇਹਨਾਂ ਬੰਦਿਆਂ ਨੇ ਸਾਡਾ ਲਹੂ ਪੀ ਲਿਆ। ਹੋਰ ਵੀ ਹੋ ਸਕਦੇ ਆ, ਪਰ ਬਹੁਤ ਕੰਮ ਖਰਾਬ ਆ। ਸਾਡਾ ਤਾਂ ਸਾਰਾ ਪਰਿਵਾਰ ਹੀ ਇਹਨਾਂ ਨੇ ਖਰਾਬ ਕਰ ਦੇਣਾ ਸੀ। ਬਸ ਮੇਰੀ ਇੱਕੋ ਹੀ ਗੁਜ਼ਾਰਿਸ਼ ਹੈ ਸਰਕਾਰ ਅੱਗੇ, ਭਗਵੰਤ ਮਾਨ ਸਾਹਿਬ ਉਹ ਸੁਣਦੇ ਆ, ਉਹ ਸੁਣ ਲੈਣ, ਮੇਰੇ ਨੂੰ ਨਿਆਂ ਦਿਵਾਇਆ ਜਾਵੇ, ਬੰਦੇ ਫੜੇ ਜਾਣ, ਉਹਨਾਂ ਨੂੰ ਫਾਂਸੀ ਦੀ ਸਜ਼ਾ ਦਿੱਤੀ ਜਾਵੇ। ਜਿਹੜੇ ਹੋਰ ਵੀ ਇਹਨਾਂ ਦੇ ਪਿੱਛੇ ਹੱਥ ਆ, ਉਹਨਾਂ ਨੂੰ ਵੀ ਫੜਿਆ ਜਾਵੇ, ਉਹਨਾਂ ਨੂੰ ਛੱਡਿਆ ਨਾ ਜਾਵੇ। ਉਹਨਾਂ ਨੇ ਮੇਰਾ ਘਰ ਤਬਾਹ ਕਰ ਦੇਣਾ ਸੀ। ਜੇ ਬਾਈ ਚਾਂਸ ਮੇਰੇ ਬੱਚਿਆਂ ਦੇ ਗੋਲੀ ਵੱਜਦੀ, ਮੇਰਾ ਕੀ ਬਣਦਾ?
ਕਿੰਨੇ ਫਾਇਰ ਚੱਲੇ, ਪਤਾ ਕੁਛ?
ਫੈਰ ਤਾਂ ਜੀ ਜਿਹੜੇ ਉਹ ਪਿਸਤੌਲ 'ਚ ਹੁੰਦੇ, ਉਹਨਾਂ ਨੇ ਸਾਰੇ ਹੀ ਚਲਾਏ ਆ।
ਕਪੂਰੇ ਪਿੰਡ ਦੇ ਵਿੱਚ ਗੋਲੀ ਚੱਲੀ ਹੈ, ਕੀ ਮਾਮਲਾ ਕੀ ਹੈ ਔਰ ਕਾਰਵਾਈ ਕੀ ਹੈ?
ਮਨਜੀਤ ਸਿੰਘ ਨਾਂ ਦਾ ਵਿਅਕਤੀ ਹੈ, ਸਨ of Gurdev Singh, ਪਿੰਡ ਕਪੂਰੇ ਦਾ। ਉਹਦੇ ਗੱਡੀ ਚਿੱਟੇ ਰੰਗ ਦੀ ਇਟਿਓਸ ਸੀ, ਉਹਦੇ ਤੇ ਆਏ ਆ ਕੋਈ ਅਣਪਛਾਤੇ ਬੰਦੇ, ਜਿਨ੍ਹਾਂ ਨੇ ਗੋਲੀ ਚਲਾਈ ਹੈ ਤੇ ਉਹਦੇ 'ਚ ਉਹ ਤੇ ਬਚ ਗਿਆ, ਪਰ ਉਹਦੇ ਨਾਲ ਅਕਸਰ ਕੰਮ-ਕੁਮ ਕਰਨ ਇੱਕ ਆ ਜਾਂਦਾ ਹੁੰਦਾ ਸੀਗਾ ਰਾਜਕੁਮਾਰ ਨਾਂ ਦਾ ਵਿਅਕਤੀ, ਪਿੰਡ ਦਾ ਹੀ ਹੈ। ਤੇ ਉਹ ਅੱਜ ਕਿਤੇ ਉਹਦੇ ਕੋਲੋਂ ਦਵਾਈ ਵਾਸਤੇ ਪੈਸੇ ਲੈਣ ਆਇਆ ਸੀ ਤੇ ਉਹ ਗੋਲੀ ਤੋਂ ਚੱਲੀ ਤੇ ਉਹਦੇ ਉਹ ਗੋਲੀ ਲੱਗ ਗਈ ਉਹਦੇ 'ਚ, ਤੇ ਇੱਕ ਉਹਦੀ ਘਰ ਵਾਲੀ ਦੇ ਗੋਡੇ ਤੇ ਲੱਗੀ ਹੈ, ਤੇ ਉੱਪਰ ਮਨਜੀਤ ਸਿੰਘ ਬਚ ਗਿਆ ਤੇ ਬਾਕੀ ਹਾਂ, ਰਾਜਕੁਮਾਰ ਜਿਹੜਾ ਸੀਗਾ ਉਹਦੇ ਘਰੇ ਅਕਸਰ ਕੰਮ-ਕੁਮ ਕਰਦਾ ਹੁੰਦਾ ਸੀਗਾ ਤੇ ਉਹ ਪੈਸੇ ਲੈਣ ਆਇਆ ਸੀ, ਉਹਦੀ ਮੌਤ ਹੋ ਗਈ ਗੋਲੀ ਵੱਜਣ ਨਾਲ।
ਮੌਤ ਵੀ ਹੋਈ ਹੈ ਕਿਸੇ ਦੀ?
ਉਹਦੇ ਇਸ ਸਾਈਡ ਤੇ ਵੱਜੀ ਤੇ ਇੱਧਰ ਦੀ ਨਿਕਲ ਗਈ।
ਕਿੰਨੀਆਂ ਗੋਲੀਆਂ ਚੱਲੀਆਂ ਸਰ, ਕਾਰਨ ਕੀ ਰਿਹਾ?
ਉਹ 'ਚ 6 ਖਾਲੀ ਕਾਰਤੂਸ ਮਿਲੇ ਆ, 2 ਜਿਹੜੇ ਸੀਗੇ ਲਾਈਵ ਮਿਲੇ ਆ, ਤੇ 8 ਘਰਦਿਆਂ ਦੇ ਮੁਤਾਬਕ ਆ ਵੀ 8-9 ਗੋਲੀਆਂ ਚੱਲ ਗਈਆਂ।
ਤੇ ਕਾਰਨ ਕੀ ਰਿਹਾ ਸਰ, ਕੁਝ ਪਤਾ ਲੱਗਾ ਕੌਣ ਲੋਕ ਸੀ?
ਕਾਰਨ ਹਜੇ ਸਟਿਲ ਅਸੀਂ ਆਪਦੀ ਤਫਤੀਸ਼ ਕਰ ਰਹੇ ਹਾਂ। ਟੀਮਾਂ ਬਣਾ ਕੇ ਅਸੀਂ CIA ਦੀਆਂ ਤੇ ਥਾਣੇ ਤੋਂ ਭੇਜੇ ਹੋਏ ਆ, ਅੱਡ ਅੱਡ ਦਿਸ਼ਾਵਾਂ 'ਚ ਕੈਮਰੇ ਚੈੱਕ ਕਰ ਰਹੇ ਆ। ਜਿਵੇਂ ਹੀ ਕੋਈ ਲਾਹੇਵੰਦ ਸੂਚਨਾ ਮਿਲੂ, ਤੁਹਾਨੂੰ ਉਹਦੇ ਨਾਲ ਦੀ ਨਾਲ ਦਿਆਂਗੇ।
ਇਹ ਕਿੰਨੇ ਲੋਕ ਆਏ ਸੀਗੇ ਜੀ ਈਟੀਓ 'ਚ?
3-4 ਜਣੇ ਸੀ।
ਕੋਈ ਰੰਜਿਸ਼ ਸੀ ਪੁਰਾਣੀ ਇਹਨਾਂ ਦੀ?
ਹਜੇ ਤੱਕ ਇਹ ਆਪ ਹੀ ਸਦਮੇ 'ਚ ਆ, ਹਜੇ ਇਹਦੇ ਦਿਮਾਗ 'ਚ ਕੁਛ ਨਹੀਂ ਆ ਰਿਹਾ, ਤੇ ਉਹ ਅਦਰਵਾਈਜ਼ ਉਹ ਕਹਿ ਰਿਹਾ ਵੀ ਸਾਡੀ ਕੋਈ ਇਹੋ ਜਿਹੀ ਕੋਈ ਗੱਲਬਾਤ ਤਾਂ ਹੈ ਨਹੀਂ। ਵੀ ਅੱਗੇ ਤਫਤੀਸ਼ ਦੇਖੋ, ਤਫਤੀਸ਼ ਦਾ ਪਾਰਟ ਆ, ਉਹ 'ਚ ਕੀ ਕੀ ਆਉਂਦਾ।
ਸਰ, ਤੁਸੀਂ ਕਹਿ ਰਹੇ ਸੀ ਪੈਸੇ ਲੈਣ ਆ ਰਹੇ, ਕਿਤੇ ਪੈਸੇ ਦੇ ਕਰਕੇ ਤਾਂ ਨਹੀਂ ਇਹ ਹੋਇਆ ਜੀ?
ਨਹੀਂ, ਉਹ ਤਾਂ 500 ਰੁਪਈਆ ਵੈਸੇ ਹੀ ਲੈਣ ਆਇਆ ਸੀਗਾ।